ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਥਾਲ ਵਿੱਚ ਤਿੰਨ ਵਸਤੂ ਪਈ, ਸਤ ਸੰਤੋਖ ਵਿਚਾਰ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਜੀ ਜੰਤਰ ਸਭ ਤਿਸ ਕੇ ਕੀਏ, ਸੋਈ ਸੰਤ ਸਹਾਈ। ਆਪਣੇ ਸੇਵਕ ਕੀ ਆਪੇ ਰਾਖੈ, ਪੂਰਨ ਭਈ ਵਡਾਈ। ਜੀ ਜੰਤਰ ਸਭ ਤਿਸ ਕੇ ਕੀਏ, ਸੋਈ ਸੰਤ ਸਹਾਈ। ਆਪਣੇ ਸੇਵਕ ਕੀ ਆਪੇ ਰਾਖੈ, ਪੂਰਨ ਭਈ ਵਡਾਈ। ਪਾਰ ਬ੍ਰਹਮ ਪੂਰਾ ਮੇਰਾ ਨਾਲ, ਗੁਰ ਪੂਰੈ ਪੂਰੀ ਸਭ ਰਾਖੀ, ਹੋਈ ਸਰਬ ਦਇਆਲ। ਰਹਾਉ। ਅਨਦਿਨ ਨਾਨਕ ਨਾਮ ਧਿਆਈ, ਜੀ ਪ੍ਰਾਣ ਕਾ ਦਾਤਾ। ਆਪਣੇ ਦਾਸ ਕੋ ਕੰਠ ਲਾਇ ਰਾਖੈ, ਜਿਉ ਬਾਰਕ ਪਿਤ ਮਾਤਾ। ਅਨਦਿਨ ਨਾਨਕ ਨਾਮ ਧਿਆਈ, ਜੀ ਪ੍ਰਾਨ ਕਾ ਦਾਤਾ। ਆਪਣੇ ਦਾਸ ਕਾ ਕੰਠ ਲਾਇ ਰਾਖੈ, ਜਿਉ ਬਾਰਕ ਪਿਤ ਮਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਥੋੜਾ ਸਮਾਂ ਗੁਰਬਾਣੀ ਗੁਰ ਇਤਿਹਾਸ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ hukamnama sahib 621 ਅੰਗ ਦੇ ਉੱਤੇ ਸੁਭਾਇਮਾਨ ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਸੋਰਠ ਮਹੱਲਾ ਪੰਜਵਾਂ।
ਪੰਜਵਾਂ।
ਜੀ ਜੰਤਰ ਸਭ ਤਿਸ ਕੇ ਕੀਏ, ਸੋਈ ਸੰਤ ਸਹਾਈ।
ਸਹਾਈ।
ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿੰਨੇ ਵੀ ਜੀ ਜੰਤ ਸਾਨੂੰ ਦਿਸਦੇ ਆ ਨਾ ਜੀ, ਇਹ ਸਾਰੇ ਕਹਿੰਦੇ ਪਰਮਾਤਮਾ ਦੇ ਪੈਦਾ ਕੀਤੇ ਹੋਏ ਐ।
ਕਹਿੰਦੇ ਹੈ ਨਾ ਜੀ, ਹੋਏ ਹੈ
ਸੋਈ ਸੰਤ ਸਹਾਈ, ਕਹਿੰਦੇ ਜਿਹੜੇ ਪਰਮਾਤਮਾ ਦੇ ਨਾਲ ਜੁੜ ਜਾਂਦੇ ਆ, ਜਿਹੜਿਆਂ ਦੇ ਨਾਂ ਨਾਲ ਸੰਤ ਲੱਗ ਜਾਂਦਾ ਹੈ, ਕਹਿੰਦੇ ਸੋਈ ਸੰਤ ਸਹਾਈ।
ਸਹਾਈ। ਹੈ। ਸਹਾਈ।
ਕਹਿੰਦੇ ਸੰਤਾਂ ਦੇ ਵੀ ਉਸੇ ਪਰਮਾਤਮਾ ਦੇ ਹੱਥ ਹੁੰਦਾ ਹੈ।
ਹੁੰਦਾ
ਸਹਾਈ ਸੰਤ ਕਿਹਨੂੰ ਕਹਿੰਦੇ ਆ ਜੀ?
ਕਹਿੰਦੇ ਆ ਜੀ
ਸੰਤ ਅਸੀਂ ਸਮਝਦੇ ਆ ਕਿ ਚੋਲੇ ਵਾਲੇ ਨੇ, ਜਿਹਨੇ ਚੋਲਾ ਪਾ ਲਿਆ, ਵੱਡੀ ਪੱਗ ਬੰਨ੍ਹ ਲਈ, ਗਾਤਰਾ ਵੱਡਾ ਪਾ ਲਿਆ, ਹੱਥ 'ਚ ਵੱਡੀ ਕਿਰਪਾਨ ਫੜ ਲਈ, ਅਸੀਂ ਉਹਨੂੰ ਕਹੀ ਜਾਂਦੇ ਆ ਸੰਤ ਹੈ।
ਵਾਲੇ ਨੇ ਫੜ ਲਈ, ਸੰਤ ਹੈ।
ਪਰ ਗੁਰੂ ਸਾਹਿਬ ਕਹਿੰਦੇ ਸੰਤ ਕੋਈ ਵੀ ਹੋ ਸਕਦਾ ਹੈ, ਘਰ 'ਚ ਰਹਿਣ ਵਾਲਾ ਵੀ ਹੋ ਸਕਦਾ ਹੈ, ਗੁਰਦੁਆਰਾ ਸਾਹਿਬ 'ਚ ਰਹਿਣ ਵਾਲਾ ਵੀ ਸੰਤ ਹੋ ਸਕਦਾ ਹੈ, ਮੰਦਿਰ 'ਚ ਰਹਿਣ ਵਾਲਾ ਵੀ ਸੰਤ ਹੋ ਸਕਦਾ ਹੈ, ਪਰ ਕਹਿੰਦੇ ਉਹਦੇ ਕੋਲੇ ਸੰਤਾਂ ਵਾਲੇ ਗੁਣ ਹੋਣ।
ਸਕਦਾ ਹੈ, ਹੋਣ।
ਜੇ ਸੰਤਾਂ ਵਾਲੇ ਗੁਣ ਨੇ ਤਾਂ ਉਹ ਸੰਤ ਹੈ। ਜੀ ਜੰਤਰ ਸਭ ਤਿਸ ਕੇ ਕੀਏ ਸੋਈ ਸੰਤ ਸਹਾਈ, ਆਪਣੇ ਸੇਵਕ ਕੀ ਆਪੇ ਰਾਖੇ ਪੂਰਨ ਭਈ ਵਡਾਈ। ਕਹਿੰਦੇ ਜਿਹੜਾ ਸੇਵਕ ਪਰਮਾਤਮਾ ਦਾ ਸੇਵਕ ਬਣ ਜਾਂਦਾ ਹੈ ਨਾ, ਉਹਦੀ ਕਹਿੰਦੇ ਪੈਜ ਪਰਮਾਤਮਾ ਆਪ ਰੱਖਦਾ। ਜਦੋਂ ਅਸੀਂ ਉਹਦੇ ਬਣ ਜਾਂਗੇ, ਸੇਵਕ ਬਣ ਜਾਂਗੇ। ਗੋਲਾ ਮੁੱਲ ਖਰੀਦ ਨਾ ਕਾਰੇ ਜੋਬਨ। ਕਹਿੰਦੇ ਇੱਕ ਵਾਰੀ ਪਰਮਾਤਮਾ ਦੇ ਦਰ ਤੇ ਵਿਕਣਾ ਪੈਣਾ ਸਾਨੂੰ। ਜੇ ਅਸੀਂ ਪਰਮਾਤਮਾ ਦੇ ਬਣ ਗਏ, ਫਿਰ ਪਰਮਾਤਮਾ ਨੇ ਸਾਡੀ ਪੈਜ ਆਪੇ ਰੱਖਣੀ ਆ। ਆਪਣੇ ਸੇਵਕ ਕੀ ਆਪੇ ਰਾਖੇ ਪੂਰਨ ਭਈ ਵਡਾਈ। ਆਪਾਂ ਰੋਜ਼ ਹੀ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਕਹਿੰਦੇ ਜਦੋਂ ਅਸੀਂ ਪਰਮਾਤਮਾ ਦੇ ਬਣ ਜਾਂਗੇ, ਸੇਵਕ ਬਣ ਜਾਂਗੇ ਪਰਮਾਤਮਾ ਦੇ, ਫਿਰ ਉਹ ਆਪੇ ਪੈਜ ਰੱਖਦਾ। ਹਰਨਾਕਸ਼ ਵਰਗਿਆਂ ਦਾ ਉਹਨਾਂ ਨੇ ਪਰਮਾਤਮਾ ਨੇ ਖਾਤਮਾ ਕਰਤਾ। ਪਾਰ ਬ੍ਰਹਮ ਪੂਰਾ ਮੇਰਾ ਨਾਲ। ਅਸੀਂ ਸਮਝੀਏ ਕਿ ਪਰਮਾਤਮਾ ਪਾਰ ਬ੍ਰਹਮ ਜਿਹੜਾ ਪੂਰਾ ਹੈ, ਉਹ ਮੇਰੇ ਨਾਲ ਹੈ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਉਸ ਪੂਰੇ ਦੇ ਗੁਣ ਗਾਈਏ, ਉਹਨੂੰ ਅਸੀਂ ਆਪਣੇ ਨਾਲ ਸਮਝੀਏ। ਅਸੀਂ ਰੋਜ਼ ਹੀ ਪੜ੍ਹਦੇ ਹਾਂ, ਦੁਕਾਲੰਗ ਪ੍ਰਣਾਸੇ ਦਇਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰਗ ਵਿਭੂਤੇ। ਪੜ੍ਹਦੇ ਜ਼ਰੂਰ ਹਾਂ, ਪਰ ਸਮਝਿਆ ਨਹੀਂ ਕਦੇ ਨਾਲ। ਜਿੱਦੇ ਨਾਲ ਸਮਝ ਲਿਆ, ਉਹਦੇ ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ ਹੋਣਾ। ਜਿਹੜੇ ਸਾਡੇ ਅੰਦਰ ਵਿਕਾਰ ਚੱਲ ਰਹੇ ਨੇ ਉਹਨਾਂ ਦਾ ਵੀ ਡਰ ਨਹੀਂ ਹੋਣਾ। ਸਾਰਿਆਂ ਨੂੰ ਪਰਮਾਤਮਾ ਨੇ ਖਤਮ ਕਰ ਦੇਣਾ ਜਿੱਦੇ ਅਸੀਂ ਪਰਮਾਤਮਾ ਨੂੰ ਆਪਣੇ ਨਾਲ ਸਮਝ ਲਿਆ। ਗੁਰ ਪੂਰੈ ਪੂਰੇ ਸਭ ਰਾਖੇ, ਹੋਏ ਸਰਬ ਦਇਆਲ। ਜਿਹੜਾ ਪਰਮਾਤਮਾ ਗੁਰ ਪੂਰੈ ਪੂਰੇ ਸਭ ਰਾਖੇ, ਹੋਏ ਸਰਬ ਦਇਆਲ, ਉਹ ਸਾਰਿਆਂ ਥਾਵਾਂ ਤੇ ਵਸਦਾ ਜੇ, ਤੇ ਉਹਨੇ ਸਾਡੀ ਰਾਖੀ ਵੀ ਕੀਤੀ ਹੈ। ਜਦੋਂ ਅਸੀਂ ਗੁਰੂ ਕੋਲ ਆਵਾਂਗੇ ਤਾਂ ਸਾਡੇ ਅੰਦਰ ਦੇ ਵਿਕਾਰਾਂ ਤੇ ਪਰਮਾਤਮਾ ਨੇ, ਜਿਸ ਤਰ੍ਹਾਂ ਅਸੀਂ ਫਸਲ ਬੀਜਦੇ ਆ ਉਹਦੇ ਵਿੱਚ ਘਾਹ ਫੂਸ ਹੋ ਜਾਂਦਾ, ਉਹਦੇ ਤੇ ਦਵਾਈਆਂ ਛਿੜਕਦੇ ਆ, ਪਰਮਾਤਮਾ ਨੇ ਇਸ ਤਰ੍ਹਾਂ ਸਾਡੇ ਤੇ ਮਿਹਰ ਕਰ ਦੇਣੀ ਆ, ਉਹਨੂੰ ਅੰਦਰ ਹੀ ਖਤਮ ਕਰ ਦੇਣਾ ਜੀ। ਰਹਾਓ, ਰਹਾਓ ਦਾ ਭਾਵ ਕਿ ਇਸ ਸ਼ਬਦ ਨੂੰ ਬੜੇ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ ਜੀ।
ਅਨਦਿਨ ਨਾਨਕ ਨਾਮ ਧਿਆਏ ਜੀ ਪ੍ਰਾਣ ਕਾ ਦਾਤਾ। ਕਹਿੰਦੇ ਅੰਨ ਦਿਨ, ਦਿਨ ਤੇ ਰਾਤ ਉਸ ਪਰਮਾਤਮਾ ਨੂੰ ਧਿਆਉਂਦੇ ਰਹੋ ਜਿਹੜਾ ਸਾਡੇ ਪ੍ਰਾਣਾਂ ਦਾ ਦਾਤਾ ਹੈ, ਜਿਹਦੇ ਕਰਕੇ ਆ ਪ੍ਰਾਣ ਚੱਲ ਰਹੇ ਨੇ। ਜਿਸ ਦਿਨ ਇਸ ਸਰੀਰ ਚੋਂ ਜਿੰਦ ਨਿਕਲ ਗਏ, ਫਿਰ ਨਹੀਂ ਉਹ ਪਰਮਾਤਮਾ ਨੂੰ ਧਿਆਇਆ ਜਾਣਾ। ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਅਨ ਦਿਨ ਨਾਨਕ ਨਾਮ ਧਿਆਏ ਜੀ ਪ੍ਰਾਣ ਕਾ ਦਾਤਾ। ਜਿਹਨੇ ਸਾਨੂੰ ਜਿੰਦ ਦਿੱਤੀ ਹੈ ਉਹਨੂੰ ਕਹਿੰਦੇ ਯਾਦ ਰੱਖਣਾ ਚਾਹੀਦਾ। ਕਿਵੇਂ ਯਾਦ ਰੱਖਣਾ ਚਾਹੀਦਾ ਜੀ? ਆਪਣੇ ਦਾਸ ਕੋ ਕੰਠ ਲਾਏ ਰੱਖੈ ਜਿਉ ਬਾਰਕ ਪਿਤ ਮਾਤਾ। ਜਿਵੇਂ ਕਹਿੰਦੇ ਬੱਚੇ ਨੂੰ ਮਾਤਾ ਪਿਤਾ ਆਪਣੇ ਛਾਤੀ ਦੇ ਨਾਲ ਲਾ ਕੇ ਰੱਖਦੇ ਐ, ਇਸੇ ਤਰ੍ਹਾਂ ਕਹਿੰਦੇ ਆਪਣੇ ਦਾਸ ਕੋ, ਤੁਸੀਂ ਉਹਦੇ ਦਾਸ ਬਣ ਜਾਓ, ਉਹ ਕਹਿੰਦੇ ਤੁਹਾਨੂੰ ਆਪਣੇ ਨਾਲ ਲਾ ਕੇ ਰੱਖੂਗਾ, ਆਪਣੇ ਕੰਠ ਨਾਲ ਲਾ ਕੇ ਰੱਖੂਗਾ, ਗਲੇ ਨਾਲ ਲਾ ਕੇ ਰੱਖੂ ਪਰਮਾਤਮਾ। ਇੱਕ ਵਾਰੀ ਉਹਦੇ ਬਣੀਏ ਤੇ ਸਹੀ, ਜੇ ਉਹਦੇ ਨਾ ਬਣੇ ਤਾਂ ਗੁਰੂ ਸਾਹਿਬ ਕਹਿੰਦੇ ਜਮ ਕਾ ਠੇਂਗਾ ਬੁਰਾ ਹੈ। ਕਹਿੰਦੇ ਜਮਾਂ ਦੀ ਮਾਰ ਬਹੁਤ ਭੈੜੀ ਹੈ, ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਪਰ ਕਹਿੰਦੇ ਜੇ ਗੁਰੂ ਮਿਲ ਗਿਆ ਨਾ, ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਏ। ਕਹਿੰਦੇ ਜੇ ਇੱਕ ਸਾਧੂ ਮਿਲ ਗਿਆ, ਰੱਬ ਦਾ ਪਿਆਰਾ ਮਿਲ ਗਿਆ, ਕਹਿੰਦੇ ਉਹਨੇ ਉਸੇ ਤਰ੍ਹਾਂ ਹੀ ਆਪਣੇ ਗਲ ਨਾਲ ਲਾ ਲੈਣਾ, ਜਿਵੇਂ ਮਾਂ ਤੇ ਪਿਓ ਆਪਣੇ ਬੱਚੇ ਨੂੰ ਗਲ ਨਾਲ ਲਾਉਂਦੇ ਆ। ਅਨਦਿਨ ਨਾਨਕ ਨਾਮ ਧਿਆਏ ਜੀ ਪ੍ਰਾਣ ਕਾ ਦਾਤਾ, ਆਪਣੇ ਦਾਸ ਕੋ ਕੰਠ ਲਾਏ ਰਾਖੈ ਜਿਉ ਬਾਰਕ ਪਿਤ ਮਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।